ਬਾਈ, ਪਹਿਲੇ ਨੰਬਰ ਤੇ ਆ ਗਈ ਇਹ। ਇਹਨੂੰ ਤਾਂ ਭਾਵੇਂ ਬਿਨਾਂ ਲਿਜਾਏ ਤੋਂ ਪਹਿਲੇ ਨੰਬਰ ਤੇ ਉਹੀ ਬਾਹਰ ਖੜੀ ਤੋਂ ਹੀ ਕਰਾ ਲੈਂਦੇ ਪਹਿਲਾ ਇਹਦਾ ਤਾਂ। ਇਹ ਪਹਿਲੇ ਇਹਦਾ ਤਾਂ ਤੁਹਾਡਾ ਬਾਹਰ ਖੜੀ ਦਾ ਹੀ ਹੋ ਜਾਣਾ ਸੀ।
ਬਾਈ ਜੀ, ਵਾਹਿਗੁਰੂ ਦੀ ਕਿਰਪਾ ਹੈ ਜੀ। ਇਹ PDFA ਵੀ ਚੈਂਪੀਅਨ ਸੀ, ਪਹਿਲੇ ਨੰਬਰ ਤੇ ਆਈ ਸੀ ਖੀਰੀਆਂ 'ਚ ਜੀ।
ਅੱਛਾ, ਖੀਰੀਆਂ 'ਚ। ਹੁਣ ਦੋ ਦੰਦ ਚ ਆਈ ਆ ਇਹ?
ਹਾਂਜੀ, ਦੋ ਦੰਦ ਚ ਆਈ।
ਇਹ ਗੱਭਣ ਹੋ ਗਈ ਆ?
ਹੈ ਜੀ?
ਗੱਭਣ ਹੋ ਗਈ, ਗੱਭਣ?
ਹਾਂਜੀ, 5 ਮਹੀਨਿਆਂ ਦੀ ਜੀ।
ਅੱਛਾ, 5 ਮਹੀਨਿਆਂ ਦੀ ਗੱਭਣ ਹੋ ਗਈ ਇਹ।
ਹਾਂਜੀ।
ਤੇ ਕਿਹੜੇ ਝੋਟੇ ਦੀ ਆ ਇਹ?
ਇਹ ਡਾਇਮੰਡ ਦੀ ਆ, ਹਰੀਕੇ ਪੱਤਣ ਵਾਲਿਆਂ ਦੀ ਜੀ।
ਇਹ ਉਹ ਨਹੀਂ ਜਿਹੜੇ ਝੋਟੇ ਦੇ ਡਾਲਰਾਂ ਦਾ ਹਾਰ ਪਾਇਆ ਸੀ?
ਹਾਂਜੀ, ਇਸੇ ਤੇ ਪਾਇਆ ਸੀ ਜਦੋਂ।
ਉਹ ਇਸੇ ਝੋਟੀ ਦੇ ਪਾਇਆ ਸੀ, ਹਨਾ? ਅੱਛਾ, ਆਹ ਝੋਟੀ ਉਹ, ਅੱਛਾ, ਮੈਂ ਵੀਡੀਓ ਪਾਈ ਸੀ, ਡਾਲਰਾਂ ਦਾ ਹਾਰ ਪਾ ਕੇ ਸਨਮਾਨ ਹੋਇਆ ਸੀ।
ਹਾਂਜੀ ਬਾਈ ਜੀ।
ਅੱਛਾ ਵੀ ਇਹ ਵਾਕਈ ਡਾਲਰਾਂ ਵਰਗੀ ਆ, ਉਹ ਜਿਵੇਂ ਕਹਿੰਦੇ ਡਾਲਰਾਂ ਵਾਂਗੂ ਤੇਰਾ ਨਾਂ ਚੱਲਦਾ, ਉਹ ਕੇਸ ਬਣਿਆ ਪਿਆ, ਹਨਾ?
ਤੇ ਇਹਦੀ ਬਾਈ ਜੀ ਇੱਕ ਖਾਸੀਅਤ ਹੈ ਮਾਂ ਦੀ। ਇਹਦੀ ਮਾਂ ਨੇ ਜਿੰਨੀ ਇਹਦੀ, ਇਹ ਤੋਂ ਪਹਿਲਾਂ ਇਹਦੀ, ਠੀਕ ਹੈ, ਵੱਡੀ ਭੈਣ ਸੀ, ਉਹ ਵੀ ਠੀਕ ਹੈ ਧਨੌਲਾ ਜੇਤੂ ਹੈ, ਠੀਕ ਹੈ, ਚੜਿੱਕ ਜੇਤੂ ਸੀ ਤੇ ਠੀਕ ਹੈ PDFA ਜੇਤੂ ਸੀ। ਤੇ ਇਹ ਵੀ ਮਤਲਬ ਐਂ ਲਾ ਲਓ ਉਰੋਂ ਜਿੱਤ ਗਈ, PDFA ਜਿੱਤ ਗਈ ਜੀ।
ਬਈ ਇਹਦੀ ਖੁਰਾਕ ਕੀ ਹੋਊਗੀ, ਕੀ ਪਾਉਂਦੇ ਆ ਇਹਨੂੰ?
ਖੁਰਾਕ ਤਾਂ ਬਾਈ ਤੁਸੀਂ ਐਂ ਲਾ ਲਓ ਵੀ 6, ਮਤਲਬ ਠੀਕ ਹੈ, 3 ਮਹੀਨੇ ਦਾ ਦੁੱਧ ਪਿਆਉਣਾ ਜੀ, ਜਿੰਨਾ ਪੀਂਦੀਆਂ ਨੇ। ਉਦੋਂ ਬਾਅਦ ਆਪਦੀ ਘਰ ਦੀ ਫੀਡ ਤਿਆਰ ਕਰਵਾ ਕੇ ਜੀ, ਐਂ ਲਾ ਲਓ ਵੀ ਜਿਹੜੀ ਠੀਕ ਹੈ 40 ਰੁਪਏ ਕਿਲੋ ਪੈਂਦੀ ਹੈ ਜੀ।
ਗਾਂਹ ਕਰ ਬਾਈ, ਤਾਰ ਤੋਂ, ਤਾਰ ਤੋਂ ਗਾਂਹ ਕਰ ਇਹਨੂੰ, ਤਾਰ ਤੋਂ ਗਾਂਹ ਕਰ। ਹਾਂ ਹਾਂ, ਘਰ ਦੀ ਫੀਡ ਪੈਂਦੀ ਹੈ।
ਹਾਂਜੀ ਬਾਈ ਜੀ।
ਮਤਲਬ ਕਿਸੇ ਵਕਤ ਜਵਾਕਾਂ ਨੂੰ ਜਵਾਬ ਦੇ ਦਿੰਦੇ ਹੋਵੋਗੇ, ਪੁੱਤ ਹੱਟੀ ਨਹੀਂ ਜਾਣਾ।
ਹਾਂਜੀ।
ਪਰ ਇਹਨੂੰ ਜਵਾਬ ਨਹੀਂ ਦਿੰਦੇ ਕਿ ਇਹਦੇ ਵਾਸਤੇ ਨਹੀਂ ਜਾਣਾ।
ਆਪਦੇ ਨਾਲੋਂ ਚੰਗੀਆਂ ਸਾਂਭਦੇ ਆ ਬਾਈ ਜੀ। ਤੇ ਆਪਣੀ ਪਹਿਲਾਂ ਵੀ ਗੱਲ ਹੋਈ ਸੀ, ਮੈਂ ਟੀਚਿੰਗ ਛੱਡ ਕੇ ਜੀ, ਮਾਸਟਰ
ਹਾਂ, ਇਹ ਉਹ ਆ ਜਿਹੜਾ ਮਾਸਟਰ ਪੜ੍ਹਨੋਂ ਹਟ ਗਿਆ ਤੇ ਇਹਨਾਂ ਨੂੰ ਪੜ੍ਹਾਉਣ ਲੱਗ ਗਿਆ।
ਤੇ ਆਪਾਂ ਤੇ ਇਸ ਵਾਰ ਆਪਾਂ ਪ੍ਰੋਡਕਟ ਬਣਾਉਣ ਲੱਗ ਗਏ ਸੀ ਜੀ ਦੁੱਧ ਦੇ ਆਪਦੇ ਦੇ, ਤੇ CM award ਵੀ ਮਿਲਿਆ ਜੀ ਆਪਾਂ ਨੂੰ ਇਸ ਵਾਰ।
ਜਵਾਕਾਂ ਨੂੰ ਪੜ੍ਹਾਉਣੋਂ ਹਟ ਗਿਆ। ਅੱਛਾ।
ਹਾਂਜੀ।
ਆਪ ਹੀ ਪ੍ਰੋਡਕਟ ਬਣਾਉਣ ਲੱਗ ਗਏ।
ਹਾਂਜੀ, ਤੇ ਆਪਣੇ ਪ੍ਰੋਡਕਟ ਕੈਨੇਡਾ, ਅਮਰੀਕਾ ਸਾਰੇ ਜਾਂਦੇ ਨੇ ਜੀ।
ਬੱਲੇ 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 ਬੱਲੇ। ਤੇ ਉਹ ਦੂਜੀ ਝੋਟੀ ਬਾਰੇ ਵੀ ਕੋਈ ਜਾਣਕਾਰੀ ਦੇ ਦੇ, ਹੁਣ ਕਾਹਨੂੰ ਬੇਇਨਸਾਫੀ ਕਰਨੀ ਆ।
ਉਹ ਬਾਈ ਦੀ ਹੈ ਜੀ, ਉਹਦੇ ਨਾਲ।
ਤੇ ਮਾੜਾ ਜਿਹਾ ਯਾਰ ਕਹਤਾ ਵੀ ਯਾਰ ਜੇ ਆ ਗਿਆ ਤਾਂ ਹੁਣ ਐਂ ਛੱਡਣਾ ਥੋੜ੍ਹਾ ਬੰਦਾ।
ਆ ਲਓ ਜੀ ਬਾਈ।
ਆ ਦੂਜੇ ਨੰਬਰ ਵਾਲਾ ਕਰਦੇ ਮੂਹਰੇ ਆਈਂ, ਤੂੰ ਪੱਤਰਕਾਰ ਬਣ, ਮਾਸਟਰ ਤੋਂ ਪੱਤਰਕਾਰ ਬਣ। ਮੈਂ ਪੁੱਛਦਾ ਸਵਾਲ। ਬਾਈ, ਇਹ ਦੂਜੇ ਨੰਬਰ ਤੇ ਆਈ ਆ?
ਤੀਜੇ ਤੇ ਜੀ।
ਤੀਜੇ ਤੇ ਆਈ ਹੈ। ਇਹ ਕਿਹੜੇ ਝੋਟੇ ਦੀ ਹੈ?
ਇਹ ਤਾਂ ਵੀਰੇ ਮੈਂ ਮੁੱਲ ਖਰੀਦੀ ਸੀ।
ਅੱਛਾ, ਖਰੀਦੀ ਹੋਈ ਸੀ।
ਹਾਂਜੀ।
ਬੰਦੇ ਆ ਸਾਡੇ ਵਰਗੇ ਆ ਇਹ ਪਿੰਡਾਂ ਵਾਲੇ, ਜਿਨ੍ਹਾਂ ਨੂੰ ਘੱਟ ਜਾਣਕਾਰੀ ਆ, ਪਰ ਫਿਰ ਵੀ ਜਿੱਤ ਗਏ।
ਪਹਿਲੀ ਵਾਰ ਆਏ ਆ ਜੀ।
ਪਹਿਲੀ ਵਾਰ ਹੀ ਆਏ ਆ? ਪਹਿਲੀ ਵਾਰ ਆਪਣੀ ਤੀਜੇ ਤੇ ਆ ਗਈ।
ਹਾਂਜੀ।
ਬਾ ਫਿਰ ਹਜੇ ਤਾਂ ਹੀ ਬਾਈ ਇਹਨਾਂ ਨੇ ਤਾਂ ਮਨਾਈ ਮਨੂਈ ਵੀ ਨਹੀਂ ਲਾਈ ਇਹ ਤੇ।
ਹਾਂਜੀ।
ਹਨਾ?
ਹਾਂਜੀ।
ਪਰ ਝੋਟੀ ਕਰੈਕਟਰਾਂ 'ਚ ਪੂਰੀ ਆ, ਹਨਾ ਬਾਈ?
ਹਾਂਜੀ, ਹਾਂ।
ਤੇ ਖੁਸ਼ ਆ ਪੂਰਾ?
ਹਾਂਜੀ, ਪੂਰਾ ਖੁਸ਼ ਹਾਂ। ਇਹ ਕਾਫ ਮੇਲੇ 'ਚ ਜਿੱਤੀ ਸੀ ਜੀ।
ਨੇੜੇ ਜੇ ਕਰਦੀ। ਹਾਂ।
ਚੜਿੱਕ ਦੇ ਮੇਲੇ ਤੇ ਜੀ।
ਅੱਛਾ, ਅੱਛਾ।
ਸਿਲੈਕਟ ਸੀਗੀ ਜੀ।
ਅੱਛਾ, ਚੜਿੱਕ ਜਦੋਂ ਮੇਲਾ ਹੋਇਆ, ਆਪਾਂ ਮਾਸਟਰ ਜੀ ਉੱਥੇ ਮਿਲੇ ਆ।
ਹਾਂਜੀ। ਕਾਫ ਦੇ ਮੇਲੇ।
ਹਾਂਜੀ, ਹਾਂ।
ਹਨਾ?
ਚੜਿੱਕ ਮੇਲੇ ਸੀ।
ਹਾਂਜੀ, ਇਹ ਰੋਡੇ ਲੰਡੇ ਬਾਬੇ ਭਿੰਡਰਾਂ ਵਾਲੇ ਪਿੰਡੋਂ ਆਏ, ਬੱਬੇ ਕੋਲੋਂ ਜੀ।
ਅੱਛਾ ਅੱਛਾ, ਰੋਡਿਆਂ ਤੋਂ ਆਏ ਆ। ਰੋਡੇ ਪਿੰਡ ਵੀ ਨੀਲੀ ਰਾਵੀ ਦਾ ਆਪਾਂ ਕਹਿ ਸਕਦੇ ਜੜ੍ਹ ਆ, ਨਰਸਰੀ ਆ ਨੀਲੀ ਰਾਵੀ ਦੀ, ਹਨਾ?
ਉਹਦੀ ਅਸੀਂ ਵੀਡੀਓ ਦੇਖੀ, ਅਸੀਂ ਉਹ ਤੋਂ ਮੰਗ ਵਾਲੀਆਂ ਝੋਟੀਆਂ ਦੋ ਲਿਆ ਸੀ ਜੀ ਮੈਂ।
ਹਾਂ।
ਇੱਕ ਝੋਟੀ ਮੇਰੇ ਕੋਲ ਸੂਈ ਹੋਈ ਹੈ, ਵੱਡੀ।
ਇਹਦੀ ਮਾਂ ਤੇਰੇ ਕੋਲੇ ਆ?
ਨਹੀਂ।
ਅੱਛਾ, ਠੀਕ।
ਜੋੜਾ ਲਿਆ।
ਠੀਕ ਆ। ਮੁਬਾਰਕਾਂ ਬਾਈ ਬਹੁਤ ਬਹੁਤ। ਮਾਸਟਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
Thank you.
Diamond ਬੁੱਲ ਵਾਲਿਓ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਬਾਈ। ਤੁਸੀਂ ਤਾਂ ਵੀਡੀਓ ਹੀ ਦੇਖੋਗੇ। ਝੋਟੀ ਕਿੱਧਰ ਉੱਠ ਗਈ ਲੋਕ?
ਦੇਖਣ। ਉਹ ਫਿਰਦੀ ਆ ਓਏ, ਉਹ ਫਿਰਦੀ ਆ, ਉਹ ਦੇਖੋ ਓਏ, ਉਹ ਦੇਖੋ, ਦੁਨੀਆ ਦੀਵਾਨੀ ਇਹਦੇ ਮਗਰ ਫਿਰਦੀ ਐ। ਉਹ ਦੇਖੋ, ਉਹ ਦੇਖੋ, ਕਰੋ ਗੱਲ। ਮੇਲਿਆਂ ਤੇ ਇਹੋ ਜਿਹਾ ਇੱਕ ਪਸ਼ੂ ਆ ਜੇ, ਮੇਲਾ ਬਣ ਜਾਂਦਾ। ਕੋਟੜੇ ਮੇਲੇ ਦੀ ਜਿੱਤ ਆ, ਆਪਾਂ ਕਹਿ ਸਕਦੇ ਹਾਂ, ਝੋਟੀ ਦੀ ਜਿੱਤ ਨਹੀਂ, ਕੋਟੜੇ ਮੇਲੇ ਦੀ ਜਿੱਤ ਆ। ਆ ਬਈ ਕਮੇਟੀ ਵਾਲਿਓ, ਤੁਹਾਡੀ ਜਿੱਤ ਆ, ਝੋਟੀ ਦੀ ਜਿੱਤ ਨਹੀਂ। ਸਿਰਾ ਗੱਲਬਾਤ ਆ ਮੰਨ ਲਓ। ਵਾਕਈ ਨੈਕਸਟ ਲੈਵਲ ਆ ਬਾਈ। ਖੜਨੀ ਖੁੜਨੀ ਚੈੱਕ ਕਰਿਓ ਓਏ। ਕਿਹਨੂੰ ਸੋਹਣੀ ਲੱਗੀ ਯਾਰ ਨੀਲੀ ਰਾਵੀ? ਕਿਹੜਾ ਬੰਦਾ ਇਹੋ ਜਿਹਾ, ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਜਿਹੜਾ ਆਹ ਝੋਟੀ ਦੇਖ ਕੇ ਦਿਲ ਕਰਦਾ ਕਿ ਆਪਾਂ ਯਾਰ ਨੀਲੀ ਰਾਵੀ ਦੀ ਝੋਟੀ ਲੈ ਗਏ। ਕੌਣ ਆ ਬੰਦਾ ਇਹੋ ਜਿਹਾ, ਦੱਸਿਓ।